ਜਿਹਾ, ਉਹਦੀ ਵਿਰੋਧਤਾ ਥੋੜ੍ਹੀ ਹੁੰਦੀ, ਘੁੱਗੂ ਜਿਹਾ ਹੋਵੇ। ਵਿਰੋਧਤਾ ਵੀ ਉਹਦੀ ਹੁੰਦੀ ਜੇ ਉਹਨੂੰ ਪਤਾ ਵੀ ਜੇ ਕਾਮਯਾਬ ਹੋ ਗਿਆ ਇਹਨੇ ਥੋੜ੍ਹੇ ਫੱਟੇ ਵੀ ਚੱਕਣੇ ਆ, ਮਤਲਬ ਡਿਵੈਲਪਮੈਂਟ ਦੇ। ਸੋਸ਼ਲ ਮੀਡੀਆ ਐਸਾ ਹੋਰ ਹੀ ਬੰਦੇ ਤੁਰ ਪੈਂਦਾ। ਫਿਲਮਾਂ ਸ਼ਿਲਮਾਂ, ਪੈਸਾ ਬਹੁਤ ਹੁੰਦਾ ਨਾ ਸਰ, ਸ਼ੋਹਰਤ ਬਹੁਤ ਹੁੰਦੀ ਹੈ, ਉਹ ਛੱਡਦਾ ਨਹੀਂ ਜਿਹੜਾ, ਉਹ ਫਿਰ ਝੂਠਾ ਹੁੰਦਾ। ਤੁਹਾਡੇ ਭਰਾ ਨੇ ਤਾਂ ਜਦੋਂ ਪਹਿਲਾ ਇਲੈਕਸ਼ਨ ਲੜਿਆ ਉਦੋਂ ਹੀ ਸਿਰ ਢੱਕ ਲਿਆ ਸੀ। ਮੈਂ ਕਿਹਾ ਬਸ ਮੇਰੀ ਉਹ ਜ਼ੁਲਫ ਢਕਿਆ ਰਹੋ ਹੁਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਤਿੱਖੀ ਧੁੱਪ, ਤਪਦੀਆਂ ਸੜਕਾਂ, ਇਸ ਦੇ ਬਾਵਜੂਦ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ। Faridkot ਦੇ ਵਪਾਰੀ ਅਸ਼ੋਕ ਚਾਨਾ ਦੇ ਘਰ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਆਏ ਤੇ ਇਸ ਚੋਣ ਪ੍ਰਚਾਰ ਦੌਰਾਨ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਇੰਨੀ ਗਰਮੀ ਦੇ ਬਾਵਜੂਦ, ਤਪਦੀਆਂ ਸੜਕਾਂ ਦੇ ਬਾਵਜੂਦ ਚਿਹਰੇ ਤੇ ਨੂਰ ਕਿਵੇਂ ਦਿਖਾਈ ਦੇ ਰਿਹਾ, ਤੇ ਉਹਨਾਂ ਨੇ ਇਹ ਰਾਜ਼ ਖੋਲ੍ਹਿਆ। ਆਓ ਇਹ ਵੀ ਸੁਣਦੇ ਹਾਂ ਤੇ ਨਾਲ ਦੀ ਨਾਲ ਕਿਸ ਅੰਦਾਜ਼ 'ਚ ਮੰਗੀਆਂ ਜਾ ਰਹੀਆਂ ਨੇ ਵੋਟਾਂ, ਇਹ ਵੀ ਦਿਖਾਉਂਦੇ ਹਾਂ।
दिल का मौसम अच्छा हो तो ਸਾਰੇ ਮੌਸਮ ਅੱਛੇ हैं। ਉਹ ਕਹਿੰਦਾ ਬਰਸਾਤ ਪੈਂਦੀ ਹੋਵੇ, ਮੱਠੀਆਂ ਮੱਠੀਆਂ ਕਣੀਆਂ ਚਾ ਪੈਂਦੀਆਂ ਹੋਵਣ, ਮੌਸਮ ਥੋੜ੍ਹਾ ਬਦਮਾਸ਼ ਜਿਹਾ ਹੋਇਆ ਹੋਵੇ, ਥੱਲੇ ਫੀਏਟ ਹੋਵੇ, ਨਾਲ ਮਹਿਬੂਬ ਬੈਠਾ ਹੋਵੇ। ਉਹ ਕਹਿੰਦਾ ਲਾਹਨਤੀਆ ਜੇ ਨਾਲ ਮਹਿਬੂਬ ਬੈਠਾ ਹੋਵੇ ਤੇ ਫਿਰ ਬ੍ਰਿਕਸ਼ ਥੱਲੇ ਵੀ ਠੰਡੀ ਹਵਾ ਚੱਲਣੀ ਸ਼ੁਰੂ ਹੋ ਜਾਂਦੀ ਹੈ, ਫਿਰ ਵਰਸਟੀਆਂ ਦੀ ਜ਼ਰੂਰਤ ਨਹੀਂ। ਸੋ ਜੈਸੇ ਜੈਸੇ ਗਰਮੀ ਪੈ ਰਹੀ ਹਾਲੀ ਸਾਹਿਬ, ਵੈਸੇ ਹੀ ਮੁਹੱਬਤ ਨਾਲ ਲਬਰੇਜ਼ ਹਿਰਦੇ ਠੰਡੇ ਹੋ ਰਹੇ ਨੇ। ਉਹ ਮੁਹੱਬਤ ਦੀ ਠੰਡਕ ਹੈ।
ਤੁਹਾਡੇ ਚਿਹਰੇ ਤੇ ਵੀ ਅੱਜ ਕੱਲ੍ਹ ਮੁਸਕਰਾਹਟ ਦੇਖਣ ਨੂੰ ਮਿਲ ਰਹੀ ਹੈ।
ਅੱਛਾ ਜੀ, ਮੈਂ ਵੈਸੇ ਮੁਸਕਰਾਉਂਦਾ ਹੀ ਰਹਿੰਦਾ, ਮੇਰਾ ਨਾਂ ਹੀ ਹੰਸ ਰਾਜ ਹੰਸ, ਹੰਸੋ ਹਸਾਓ। ਪੰਜਾਬੀ ਚ ਕਹਿੰਦੇ ਨੀਤਾਂ ਨੂੰ ਮੁਰਾਦਾਂ ਨਾ। ਤਹਿਜ਼ੀਬ ਦਾ ਸ਼ੋਰ ਆ, ਤਾਲੀਮ ਦਾ ਸ਼ੋਰ ਆ, ਬੰਦੇ ਸਪੀਕਰਾਂ ਵਰਗੇ ਹੋ ਗਏ, ਇਤਨੇ ਲਾਊਡ ਹੋ ਗਏ, ਬੰਦੇ ਨਫ਼ਰਤਾਂ ਨਾਲ ਭਰ ਗਏ, ਲਾਰੇ, ਝੂਠ, ਫਰੇਬ ਚ ਭੋਲੀ ਭਾਲੀ ਜਨਤਾ ਨੂੰ ਲਿਆ ਕੇ ਰਾਜ ਤੇ ਕਾਬਜ਼ ਤਾਂ ਹੁੰਦੇ ਰਹੇ, ਲੇਕਿਨ ਸੈਲਫ ਸੈਂਟਰਡ ਰਹੇ, ਆਪਣੇ ਬਾਰੇ ਸੋਚਦੇ ਰਹੇ ਜਾਂ ਆਪਣੇ ਕੁਣਬੇ ਬਾਰੇ ਸੋਚਦੇ ਰਹੇ। 2-2 ਏਕੜ ਦੇ ਮਾਲਕ 20-20 ਹਜ਼ਾਰ ਦੇ ਏਕੜ ਦੇ ਮਾਲਕ ਹੋ ਗਏ। ਵੱਡੀਆਂ ਵੱਡੀਆਂ ਐਮਪਾਇਰਸ਼ਿਪ ਨੇ ਉਹਨਾਂ ਦੀਆਂ। ਵਾਹ ਬਈ, ਵੈਸੇ ਕਮਾਲ ਕਰ ਛੱਡੀ ਉਹਨਾਂ ਨੇ। ਅੱਜ ਕਾਰੋਬਾਰੀ ਵੀ, ਕਿਸਾਨ ਵੀ, ਮਜ਼ਦੂਰ ਵੀ, ਹਰ ਤਬਕਾ ਪਰੇਸ਼ਾਨ ਹੈ, ਠੱਗਿਆ ਠੱਗਿਆ ਮਹਿਸੂਸ ਕਰਦੇ ਨੇ। 2014 ਚ ਬੀਜੇਪੀ ਨੂੰ ਇਸ ਤਰ੍ਹਾਂ ਦੀ ਅਕਸਰੀਅਤ ਮਿਲੀ, ਮੈਜੋਰਿਟੀ ਮਿਲੀ ਕਿ ਹਿਸਟਰੀ ਬਣ ਗਈ। ਅੱਗੋਂ ਜੇ ਪਰਫਾਰਮੈਂਸ ਅੱਛੀ ਨਾ ਹੁੰਦੀ, ਇੰਟਰਨੈਸ਼ਨਲ ਪਾਲਿਸੀ ਨਾ ਹੁੰਦੀ, ਇਕਾਨਮੀ ਦਾ ਨਾ ਪਤਾ ਹੁੰਦਾ, ਸਭ ਤੋਂ ਵੱਡੀ ਗੱਲ ਦੇਸ਼ ਸੁਰੱਖਿਅਤ ਹੀ ਅਗਰ ਨਾ ਹੁੰਦਾ, ਸਭ ਤੋਂ ਪਹਿਲਾ ਕੰਮ ਸਾਡੇ ਸਾਹਿਬ ਨੇ, ਤੁਹਾਡੇ ਪ੍ਰਾਈਮ ਮਿਨਿਸਟਰ ਜੀ ਨੇ, ਸਾਡੇ ਪ੍ਰਾਈਮ ਮਿਨਿਸਟਰ ਜੀ ਨੇ, ਮੋਦੀ ਸਾਹਿਬ ਨੇ ਕੀਤਾ, ਇਸ ਮੁਲਕ ਦੇ ਚਾਰ ਚਫੇਰੇ ਸੁਰੱਖਿਆ ਵਾੜ ਕੀਤੀ। ਜਿਸ ਮੁਲਕ ਨੇ ਵੀ ਸ਼ਰਾਰਤ ਕੀਤੀ, ਪਹਿਲਾਂ ਤਾਂ ਉਹਨੂੰ ਪਿਆਰ ਕੀਤਾ ਸ਼ਰਾਰਤ ਕਰਨ ਤੋਂ ਪਹਿਲਾਂ, ਲੇਕਿਨ ਜਿਹੜਾ ਬਾਜ਼ ਨਹੀਂ ਆਇਆ ਉਹਨੂੰ ਉਹਦੇ ਘਰ ਜਾ ਕੇ ਦੱਸਿਆ ਕਿ ਮੇਰੀ ਮਾਂ ਨੇ ਮੇਰਾ ਨਾਮ ਨਰਿੰਦਰ ਭਾਈ ਮੋਦੀ ਰੱਖਿਆ ਹੋਇਆ, ਗੌਰ ਮੇਰੇ ਹੁੰਦਿਆਂ ਇਸ ਹਿੰਦੁਸਤਾਨ ਦੀ ਸਰਜ਼ਮੀਨ ਨੂੰ ਕੋਈ ਮੈਲੀ ਨਜ਼ਰ ਨਾਲ ਨਹੀਂ ਦੇਖ ਸਕਦਾ। ਜ਼ਾਰੋ ਕਤਾਰ ਰੋਈ ਜਾ ਰਹੇ, ਆਂਸੂਆਂ ਨਾਲ ਭਰੀਆਂ ਹੋਈਆਂ ਗੱਲਾਂ, ਐ ਮੇਰੇ ਭਗਵਾਨ, ਰਾਮ ਮੰਦਿਰ ਕਬ ਮਿਲੇਗਾ, ਰਾਮ ਮੰਦਿਰ। ਉਦੋਂ ਦਰਗਾਹ 'ਚ ਆਵਾਜ਼ ਪਹੁੰਚ ਗਈ, ਰਾਮ ਮੰਦਿਰ ਮਿਲੇਗਾ ਲੇਕਿਨ ਤੂੰ ਹੀ ਕਰਵਾਏਗਾ। ਉਦੋਂ ਪਤਾ ਨਹੀਂ ਸੀ ਪ੍ਰਾਈਮ ਮਿਨਿਸਟਰ ਬਣਨਾ, ਕਾਰਿਆਕਰਤਾ ਸੀ ਮਾਮੂਲੀ। ਸਦੀਆਂ ਤੋਂ, 5 ਸਦੀਆਂ ਤੋਂ ਤਰਸ ਰਹੇ ਲੋਕਾਂ ਨੂੰ, ਹੁਣ ਤਾਂ ਟੌਂਟਿੰਗ ਕਰਨ ਲੱਗ ਪਏ ਸੀ, ਮੰਦਰ ਕਹਾਂ ਬਣਾਓਗੇ, ਜਗ੍ਹਾ ਕਾ ਡੇਟ ਕਬ ਬਤਾਓਗੇ। ਉਹਨੇ ਕਿਹਾ ਵੀ ਦੇਖ ਲਓ, 22 ਜਨਵਰੀ ਹਜ਼ਾਰਾਂ ਦੀਵਾਲੀਆਂ ਆਪਾਂ ਮਨਾਈਆਂ। ਬੋਲੋ ਜੈ ਸ਼੍ਰੀ ਰਾਮ, ਬੋਲੋ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਉਸ ਬੰਦੇ ਨੇ ਸਾਬਤ ਕੀਤਾ ਕਿ तीर खाने की हवस है तो जिगर पैदा कर, सरफरोशी की तमन्ना है तो सर पैदा कर, कौन सी जा है जहां जलवाए माशूक नहीं, शौक दीदार है तो नजर पैदा कर। ਟਾਰਗੇਟ ਤੇ ਨਜ਼ਰ ਹੋਣੀ ਚਾਹੀਦੀ ਹੈ। ਮੇਰੀ ਇਹੋ ਬੇਨਤੀ ਹੈ, ਪਰਸੋਂ ਚੌਥ ਵੀ ਮੈਂ ਹਾਜ਼ਰ ਹੋਇਆ ਸਾਂ, ਸਗੋਂ ਮੇਰਾ ਕਰਕੇ ਅੱਧਾ ਘੰਟਾ ਰੈਲੀ ਵੀ ਕਹਿਣ ਲੱਗੇ ਪਹਿਲਾਂ ਉਹਨੂੰ ਲਿਆਓ ਫਿਰ ਰੈਲੀ ਸਟਾਰਟ ਕਰਾਂਗੇ। ਮੈਂ ਕਿਹਾ ਉਹਨਾਂ ਨੇ ਬੜੇ ਪਿਆਰ ਨਾਲ, ਫਿਰ ਮੈਂ ਜਦੋਂ ਮਿਲਿਆ ਮੈਂ ਕਿਹਾ ਸਰ ਵਾਅਦੇ ਵੂਅਦੇ ਕਰੀ ਜਾਂਦਾ, ਮੈਂ ਵਾਹ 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 ਵਾਅਦੇ ਕਰੀ ਜਾਂਦਾ। ਕਹਿੰਦੇ ਝੂਠ ਨਹੀਂ ਬੋਲਣਾ, ਇੱਕ ਗੱਲ ਹੈ, ਜਿਹੜਾ ਵਾਅਦਾ ਕਰੇਗਾ ਮੋਦੀ ਪੂਰਾ ਕਰੇਗਾ, ਕਹਿੰਦੇ ਮੋਦੀ ਦੀ ਗਰੰਟੀ ਹੈ। ਮੈਂ ਕਿਹਾ ਯਕੀਨ ਕਿੱਦਾਂ ਕਰਨਗੇ? ਬਸ ਕਹਿੰਦੇ 5-7 ਸਾਲ ਪੁਰਾਣੇ ਪਿੱਛੇ ਲੈ ਜਾਈਂ, ਉਹਨਾਂ ਨੂੰ ਕਿ ਯੂਪੀ ਦੀ ਹਾਲਤ ਕੀ ਸੀ ਅੱਜ ਕੀ ਹੈ, ਹਰਿਆਣੇ ਦੀ ਹਾਲਤ ਕੀ ਸੀ ਅੱਜ ਕੀ ਹੈ, ਗੁਜਰਾਤ 4 ਸਾਲ, ਜਿੱਥੇ ਜਿੱਥੇ ਪੈਰ ਪੈ ਗਿਆ ਉੱਥੇ ਜੇ ਨਹੀਂ ਤਸਵੀਰ ਬਦਲੀ ਤਾਂ ਮੋਦੀ ਨੂੰ ਫੜ ਲਓ। ਇੱਕ ਮੌਕਾ ਹੋਰ ਦੇ ਦਿਓ, ਪੰਜਾਬ ਨੂੰ ਪਹਿਲੀ ਵਾਰੀ ਦੇ ਦਿਓ, ਉਹਨਾਂ ਨੂੰ ਤੀਜੀ ਵਾਰੀ ਦੇ ਦਿਓ, ਫਿਰ ਮੁਲਕ ਦੀ ਤਸਵੀਰ ਵੀ ਬਦਲੇਗੀ। ਲੇਕਿਨ ਅਸੀਂ ਕੰਸਰਨਡ ਆਪਣੇ ਖਿੱਤੇ ਨਾਲ, ਆਪਣੀ ਧਰਤੀ ਨਾਲ, ਆਪਣੇ ਦੇਸ਼ ਪੰਜਾਬ ਨਾਲ ਆ, ਇਹਦੀ ਵੀ ਤਸਵੀਰ ਬਦਲੇਗਾ ਸਿਰਫ ਬੀਜੇਪੀ ਔਰ ਮੋਦੀ।
ਤੇ ਮੈਨੂੰ ਕਹਿੰਦੇ, "ਘਬਰਾਏ तो नहीं?" ਮੈਂ ਕਿਹਾ, "ਨਹੀਂ ਜੀ।" ਕਹਿੰਦੇ, "ਮੈਂ ਇੱਕ ਇੱਕ ਚੀਜ਼ ਤੇ ਨਜ਼ਰ ਹੈ ਮੇਰੀ, ਨਜ਼ਰ ਹੈ ਮੇਰੀ, ਘਬਰਾਉਣਾ ਨਹੀਂ, ਕਿਸੇ ਗੱਲੋਂ ਨਹੀਂ ਘਬਰਾਉਣਾ।" ਮੈਂ ਕਿਹਾ, "ਨਹੀਂ, ਮਾਲਕ ਦੀ ਬੜੀ ਕਿਰਪਾ, ਬੜੇ ਪਿਆਰੇ ਲੋਕ ਆ ਮਾਲਵੇ ਦੇ। 98%, 99% ਮੈਂ ਕਿਹਾ ਪਿਆਰ ਕਰਦੇ ਆ। ਜੇ 1% ਵਿਰੋਧ 'ਚ ਨਾ ਹੋਵੇ, ਫਿਰ ਮੇਰੇ 'ਚ ਵੀ ਨੁਕਸ ਹੋਏਗਾ। ਕੋਈ ਬੰਦਾ ਲੈ ਆਉਂਦਾ ਲੋਲਾ ਜਿਹਾ, ਉਹਦੀ ਵਿਰੋਧਤਾ ਥੋੜ੍ਹੀ ਹੁੰਦੀ, ਘੁੱਗੂ ਜਿਹਾ ਹੋਵੇ। ਵਿਰੋਧਤਾ ਵੀ ਉਹਦੀ ਹੁੰਦੀ ਜੇ ਉਹਨੂੰ ਪਤਾ ਵੀ ਜੇ ਕਾਮਯਾਬ ਹੋ ਗਿਆ, ਇਹਨੇ ਥੋੜ੍ਹੇ ਫੱਟੇ ਵੀ ਚੱਕਣੇ ਆ, ਮਤਲਬ ਡਿਵੈਲਪਮੈਂਟ ਦੇ। ਸੋਸ਼ਲ ਮੀਡੀਆ ਐਸਾ, ਉਹ ਹੋਰ ਹੀ ਬੰਨੇ ਤੁਰ ਪੈਂਦਾ। ਉਹ ਮੈਂ ਤਾਂ ਸਿਰਫ ਫੱਟੇ ਚੱਕਣ ਤੋਂ ਮੇਰੀ ਮੁਰਾਦ ਹੈ ਵੀ ਡਿਵੈਲਪਮੈਂਟ ਹੋਏਗੀ, ਵਿਕਾਸ ਹੋਏਗੀ। ਜਿਹੜਾ ਸਾਡੇ ਸਾਹਿਬ ਦਾ ਨਾਅਰਾ ਹੈ, सबका साथ, सबका विकास, ਹੁਣ ਤਾਂ ਕਹਿੰਦੇ सबका विश्वास। ਸਭ ਵਿਸ਼ਵਾਸ ਵਿੱਚ ਤਾਂ ਫਿਰ ਸਾਰੇ ਹੀ ਆਉਂਦੇ ਆ। ਇਸ ਕਰਕੇ ਸਰਕਾਰ ਮਿਹਰਬਾਨੀ ਫਰਮਾਇਓ, ਪਹਿਲੀ ਤਰੀਕ ਨੂੰ ਮੋਦੀ ਸਾਹਿਬ ਨੂੰ ਆਪਾਂ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਹਾਂ। ਉਹ ਨਾਅਰਾ ਆ, "अब की बार 400", ਤੇ 400 ਪਾਰ ਮਾਲਵੇ ਨੇ ਕਰਨਾ, ਜੋ ਕਮਲ ਦਾ ਫੁੱਲ ਪਹਿਲੀ ਵਾਰੀ ਖਿੜਨਾ ਚਾਹੀਦਾ। ਥੋੜ੍ਹੀ ਜਿਹੀ ਮੈਨੂੰ ਵੀ ਸ਼ਾਬਾਸ਼ ਮਿਲ ਜਾਏਗੀ, ਤੁਹਾਨੂੰ ਵੀ ਸ਼ਾਬਾਸ਼ ਮਿਲ ਜਾਊਗੀ। ਇੱਥੇ ਡੇਰੇ ਲਾ ਲੈਣੇ, ਮੈਂ ਭਗੌੜਾ ਨਹੀਂ ਹੁੰਦਾ। ਤੁਹਾਨੂੰ ਪਤਾ ਦਿੱਲੀ ਜਿੱਤੇ ਤੇ ਉੱਥੇ ਜੰਮ ਗਿਆ ਸੀ ਮੈਂ। ਔਰ ਸ਼ੋਅ ਬਿਜ਼ਨਸ ਤੇ ਛੱਡ ਹੀ ਦਿੱਤਾ ਸੀ ਪਹਿਲਾਂ। ਸ਼ੋਅ ਬਿਜ਼ਨਸ ਜਿਹੜਾ ਨਹੀਂ ਛੱਡਦਾ, ਫਿਲਮਾਂ ਸ਼ਿਲਮਾਂ, ਪੈਸਾ ਬਹੁਤ ਹੁੰਦਾ ਨਾ ਸਰ, ਸ਼ੋਹਰਤ ਬਹੁਤ ਹੁੰਦੀ ਹੈ, ਉਹ ਛੱਡਦਾ ਨਹੀਂ ਜਿਹੜਾ, ਉਹ ਫਿਰ ਝੂਠਾ ਹੁੰਦਾ। ਤੁਹਾਡੇ ਭਰਾ ਨੇ ਤਾਂ ਜਦੋਂ ਪਹਿਲਾ ਇਲੈਕਸ਼ਨ ਲੜਿਆ, ਉਦੋਂ ਹੀ ਸਿਰ ਢੱਕ ਲਿਆ ਸੀ। ਮੈਂ ਕਿਹਾ, ਬਸ ਮੇਰੀਓ ਜ਼ੁਲਫੋ ਢਕਿਆ ਰਹੋ ਹੁਣ। ਹੁਣ ਹਿਲਾਓਗੀਆਂ ਤਾਂ ਫਿਰ ਨੋਟਾਂ ਦੀ ਬਰਸਾਤ, ਲਾਲਚ ਆ ਜਾਏਗਾ ਨਾ, ਕਿਉਂ ਇਹ ਹਿਲਦੀਆਂ ਸੀ ਤੇ ਜਿੱਦਾਂ ਬ੍ਰਿਕਸ਼ ਨੂੰ ਨਹੀਂ ਪੈਸੇ ਲੱਗੇ ਹੁੰਦੇ, ਏਦਾਂ ਮੈਂ ਥੱਲੇ ਦੇਖਣਾ ਨੋਟ ਡਾਲਰ ਇਕੱਠੇ ਹੋਏ ਹੁੰਦੇ ਸਾਰੇ, ਇੱਥੇ ਇੱਥੇ ਗੋਡਿਆਂ ਤੱਕ ਆ ਜਾਂਦੇ ਸੀ, ਡਾਲਰ ਵੀ, ਨੋਟ ਵੀ, ਪਾਉਂਡ ਵੀ। ਉਹ ਫਿਰ ਛੱਡਤਾ ਸੀ ਮੈਂ ਇੱਥੇ ਪੂਰੀ ਤਰ੍ਹਾਂ। ਹੁਣ ਮੈਨੂੰ ਕੋਈ ਖਵਾਹਿਸ਼ ਵੀ ਨਹੀਂ ਰਹੀ ਪੈਸੇ ਦੀ, ਰਸ ਨਹੀਂ ਕੋਈ। ਇੱਕੋ ਹੀ ਖਵਾਹਿਸ਼ ਆ ਕਿ ਮੇਰੇ ਸਾਹਿਬ ਨੂੰ ਲੋਕੀ ਕਹਿਣ, ਇੱਕ ਬੰਦਾ ਆਇਆ ਸੀ, ਉਹਨੇ ਜਿੱਥੇ ਹਿੰਦੁਸਤਾਨ ਦੀ ਤਸਵੀਰ ਬਦਲੀ, ਪੰਜਾਬ ਨੂੰ ਲੋਕੀ ਤਾਂ ਰੰਗਲਾ ਪੰਜਾਬ ਐਵੇਂ ਬਣਾਉਂਦੇ ਬਣਾਉਂਦੇ ਕੰਗਲਾ ਬਣਾਉਂਦੇ ਸੀ, ਉਹਨੇ ਫਿਰ ਪੰਜਾਂ ਦਰਿਆਵਾਂ ਦੀ ਧਰਤੀ ਵਰਗਾ ਪੰਜਾਬ ਬਹਾਲ ਕਰ ਦਿੱਤਾ ਸੀ। ਇਹੋ ਹੀ ਖਵਾਹਿਸ਼ ਹੈ ਜਨਾਬ।
ਨਾਲ 1000 ਰੁਪਇਆ ਖਾਤੇ 'ਚ ਪਾਉਣ ਦੀ ਗੱਲ ਸੀ, ਚਾਹੇ ਨੌਕਰੀਆਂ ਦੀ ਗੱਲ ਸੀ, ਚਾਹੇ ਰੁਜ਼ਗਾਰ ਦੇਣ ਦੀ ਗੱਲ ਸੀ, ਚਾਹੇ ਚੰਗੀ ਕਾਨੂੰਨ ਵਿਵਸਥਾ ਦੇਣ ਦੀ ਗੱਲ ਸੀ, ਹਰ ਪਾਸੇ ਆਮ ਆਦਮੀ ਪਾਰਟੀ ਫੇਲ ਹੋਈ। ਕਿਸੇ ਸ਼ਾਇਰ ਨੇ ਕਿਹਾ, "तालीम का ज़ोर इतना, तहज़ीब का शोर इतना, बरकत क्यों नहीं होती, तुम्हारी नीयत खराब है।" ਇਹਨਾਂ ਦੀ ਨੀਅਤ ਖਰਾਬ ਹੈ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਚਾਹੇ ਸ਼ਰਾਬ ਮਾਫੀਆ ਦੇ ਵਿੱਚ, ਚਾਹੇ ਹਰ ਪਾਸਿਓਂ। ਅੱਜ ਇਹਨਾਂ ਦੇ ਜਿਹੜੇ ਲੀਡਰ ਹੈ।